ਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋ ਆਏ। ਮਹਾਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨ ਸੋ ਆਏ। ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਏ। ਅਬ ਮੋਇ ਰਾਮ ਜਸ ਮਨ ਗਾਇਓ, ਭਇ ਪ੍ਰਗਾਸ ਦਾ ਸੁਖ ਮਨ ਮੈਂ ਸਤਿਗੁਰ ਪੂਰਾ ਪਾਇਓ। ਰਹਾਉ। ਗੁਰ ਨਿਧਾਨ ਹਿਰਦੇ ਭੀਤਰ ਵਸਿਆ, ਤਾ ਦੁਖ ਪਰਮ ਪਾ ਭਾਗਾ। ਭਈ ਪ੍ਰਾਪਤ ਵਾਸਿ ਗੋਚਰ, RAM ਨਾਮ ਰੰਗ ਲਾਗਾ। ਚਿੰਤ ਅਚਿੰਤਾ ਸੋਚ ਅਸੋਚਾ, ਸੋਗ ਲੋਭ ਮੋਹ ਥਾਕਾ। ਹਉਮੈ ਰੋਗ ਮਿਟੇ ਕਿਰਪਾ ਤੇ, ਜਮ ਤੇ ਭਏ ਬਿਬਾਕਾ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਉ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਉ ਨਾਨਕ ਜਿਨ ਜਮ ਤੇ ਕਾਢੇ, ਤਿਸ ਗੁਰ ਕੈ ਕੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਅਪਰੰਪਾਰ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਹੋਏ ਤਾਂ ਸਤਿਗੁਰੂ ਜੀ ਨੇ ਕਿਰਪਾ ਕੀਤੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਆਪ ਸਮੂਹ ਸੰਗਤਾਂ ਨੂੰ ਪਾਵਨ ਹੁਕਮਨਾਮਿਆਂ ਦੀ ਦਾਤ ਬਖਸ਼ਿਸ਼ ਕੀਤੀ। ਸਤਿਗੁਰੂ ਜੀ ਕਿਰਪਾ ਕਰਦੇ ਨੇ। 671 ਅੰਗ ਤੇ ਸੁਸ਼ੋਭਿਤ ਧਨਾਸਰੀ ਰਾਗ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ। ਧਨਾਸਰੀ ਮਹੱਲਾ ਪੰਜਵਾਂ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਹੋਏ ਆਏ। ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ ਕਿ ਜਦੋਂ ਦਾ ਸਾਧੂ ਦਾ ਸੰਗ ਮਿਲਿਆ ਹੈ, ਜਦੋਂ ਦੇ ਪ੍ਰਮਾਤਮਾ ਦੇ ਦਰਸ਼ਨ ਕਰਨੇ ਸ਼ੁਰੂ ਕੀਤੇ ਨੇ, ਜਦੋਂ ਦੀ ਪਰਮਾਤਮਾ ਦੀ ਸੇਵਾ ਵਿੱਚ ਜੁੜਨਾ ਸ਼ੁਰੂ ਕੀਤਾ ਹੈ, ਪਰਮਾਤਮਾ ਦੇ ਨਾਮ ਸਿਮਰਨ ਵਿੱਚ ਬੈਠਣਾ ਸ਼ੁਰੂ ਕੀਤਾ ਹੈ, ਗਿਆਨ ਇੰਦਰੀਆਂ ਤੇ ਵਸ ਹੋਣਾ ਸ਼ੁਰੂ ਹੋਇਆ ਹੈ, ਮਨ ਤੇ ਥੋੜਾ ਕੁ ਪ੍ਰਭਾਵ ਵਧਿਆ ਹੈ, ਮਨ ਕੰਟਰੋਲ ਵਿੱਚ ਆ, ਭਾਵ ਕਿ ਭਲੇ ਦਿਨ ਸੋਏ ਆਏ। ਕਿ ਗੁਰੂ ਸਾਹਿਬ ਨੇ ਕਿਰਪਾ ਕਰਤੀ, ਰੈਣ ਵੀ ਸੁੱਖਾਂ ਦੀ ਲੰਘ ਰਹੀ ਆ ਤੇ ਦਿਨ ਵੀ ਜਿਹੜਾ ਵਾ ਸੁੱਖਾਂ ਦਾ ਲੰਘ ਰਿਹਾ ਹੈ। ਜਬ ਤੇ ਦਰਸ਼ਨ ਭੇਟੇ ਸਾਧੂ ਭਲੇ ਦਿਨਸ ਹੋਏ ਆਏ। ਕਿ ਜਦੋਂ ਦਾ ਪ੍ਰਮਾਤਮਾ ਦਾ ਦਰਸ਼ਨ ਕੀਤਾ ਹੈ, ਉਦੋਂ ਦਾ ਜਿਹੜਾ ਵਾ ਦਿਨ ਆ, ਰਾਤ ਆ, ਬੜੇ ਹੀ ਸੁੱਖ ਸੁੱਖਾਂ ਦੇ ਆ ਰਹੇ ਨੇ, ਜਾ ਰਹੇ ਨੇ। ਮਹਾ ਆਨੰਦ ਸਦਾ ਕਰ ਕੀਰਤਨ ਪੁਰਖ ਵਿਧਾਤਾ ਪਾਈ। ਕਹਿੰਦੇ ਜੀ ਮਹਾ ਆਨੰਦ ਪ੍ਰਾਪਤ ਹੁੰਦਾ ਹੈ ਜਦੋਂ ਸਦਾ ਪ੍ਰਮਾਤਮਾ ਦਾ ਕੀਰਤ ਭਾਵ ਪ੍ਰਮਾਤਮਾ ਦੀ ਕੀਰਤ ਕਰਨੀ, ਕੀਰਤਨ ਕਰਨਾ, ਬਾਣੀ ਪੜ੍ਹਨੀ, ਉਹਦਾ ਧੰਨਵਾਦ ਕਰਨਾ। ਤੇ ਸਾਧ ਸੰਗਤ ਜੀ, ਜਿਵੇਂ ਤੁਸੀਂ ਆਪ ਜਾਣਦੇ ਹੋ ਕਿ ਹੁਣ ਜੋ ਸੰਸਾਰ ਵਿੱਚ ਪ੍ਰਲੈ ਆਈ ਆ ਪੂਰੀ, ਕਿ ਜਲ ਨੇ ਜਿਹੜਾ ਵਾ ਜਲ ਥਾਲੀ ਇੱਕ ਹਿਸਾਬ ਦੀ ਸਾਰੇ ਪਾਸੇ ਹੋਈ ਪਈ ਆ। ਗੁਰੂ ਸਾਹਿਬ ਕਿਰਪਾ ਕਰਦੇ ਨੇ ਕਿ ਕਰਮਾਂ ਵਾਲਿਓ ਆਪਾਂ ਬੜੇ ਵੱਡੇ ਭਾਗਾਂ ਵਾਲੇ ਆ, ਬੜੀ ਹੀ ਮਹਾਰਾਜ ਦੀ ਕਿਰਪਾ ਏ ਕਿ ਸਾਨੂੰ ਸਤਿਗੁਰੂ ਜੀ ਨੇ ਮਾਝੇ ਦੀ ਧਰਤੀ ਤੇ ਜਨਮ ਦਿੱਤਾ ਏ, ਸ਼ਹੀਦਾਂ ਸਿੰਘਾਂ ਦੀ ਧਰਤੀ ਤੇ ਜਨਮ ਦਿੱਤਾ ਏ। ਨਹੀਂ ਤਾਂ ਸਾਧ ਸੰਗਤ ਜੀ, ਜੋ ਦਰਿਆ ਦੇ ਲਾਗੇ ਕੋਈ ਪਿੰਡ ਲੱਗਦਾ ਜਾਂ ਕੋਈ ਹਿੱਸੇ ਦੀ ਪੈਲੀ ਲੱਗਦੀ ਹੈ ਤਾਂ ਦੋ ਦੋ ਬੰਦਿਆਂ ਤੋਂ ਉੱਪਰ ਪਾਣੀ ਜਿਹੜਾ ਵਾ ਕਹਿੰਦੇ ਆ ਉੱਥੇ ਆ ਚੁੱਕਾ ਏ। ਘੜਕਾ ਪਿੰਡ ਅੱਧਾ ਕਹਿੰਦੇ ਡੁੱਬ ਚੁੱਕਾ ਏ, ਇੰਨਾ ਪਾਣੀ ਆ ਚੁੱਕਾ ਹੈ, ਮੁੰਡਾ ਪਿੰਡ ਤੱਕ ਜਿਹੜਾ ਪਾਣੀ ਨੇ ਆਪਣਾ ਪ੍ਰਭਾਵ ਪਾਇਆ ਹੈ। ਸਾਧ ਸੰਗਤ ਜੀ, ਆਪਾਂ ਵੀ ਜਿਹੜਾ ਵਾ ਉਹਦੀ ਕੁਦਰਤ ਅਗਾੜੀ ਕੋਈ ਵਸਤੂ ਨਹੀਂ, ਕਿਉਂਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕਿ ਜਿੱਥੇ ਕੁਦਰਤ ਦੀ ਗੱਲ ਆਉਂਦੀ ਆ, ਜੇਕਰ ਕੁਦਰਤ ਨਾਲ ਸਾਧ ਸੰਗਤ ਜੀ ਖਿਲਵਾੜ ਕਰਾਂਗੇ ਤੇ ਕੁਦਰਤ ਨੇ ਸਾਨੂੰ ਨਹੀਂ ਬਖਸ਼ਣਾ, ਉਹਨੇ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਤੋਂ ਬਦਲਾ ਲੈ ਹੀ ਲੈਣਾ ਹੈ। ਇਸੇ ਕਰਕੇ ਸਾਧ ਸੰਗਤ ਜੀ, ਆਪਾਂ ਘਰਾਂ ਵਿੱਚ ਸੁਖੀ ਸ਼ਾਂਤ ਬੈਠੇ ਆ, ਫਿਰ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਪ੍ਰਮਾਤਮਾ ਤੁਹਾਨੂੰ ਹੱਥ ਦੇ ਕੇ ਰੱਖ ਰਿਹਾ ਹੈ। ਚਾਰੇ ਪਾਸੇ ਪਾਣੀ ਦਾ ਪ੍ਰਭਾਵ ਹੈ। 25% ਜ਼ਿੰਦਗੀ ਆ, 71% ਦੁਨੀਆ ਦੇ ਵਿੱਚ ਪਾਣੀ ਹੈ। ਕਹਿੰਦੇ ਜਦੋਂ ਇਸ ਦੁਨੀਆ ਦਾ ਨਾਮੋ ਨਿਸ਼ਾਨ ਖਤਮ ਹੋਣਾ ਹੈ, ਕਹਿੰਦੇ ਪਾਣੀ ਜਿਹੜਾ ਹੈ ਉਹ ਖਤਮ ਕਰੂਗਾ। ਕਿਉਂਕਿ ਸਾਧ ਸੰਗਤ ਜੀ, ਆਪਾਂ ਨੂੰ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਹੈ, ਪ੍ਰਮਾਤਮਾ ਆਪਾਂ ਨੂੰ ਹਰ ਪਾਸਿਓਂ ਹਰ ਇੱਕ ਪ੍ਰਲੈ ਤੋਂ ਬਚਾ ਕੇ ਰੱਖਦਾ ਹੈ। ਚਲੋ ਮਾਝੇ ਦੀ ਧਰਤੀ ਥੋੜ੍ਹੀ ਕੁ ਉੱਚੀ ਹੋਣ ਕਰਕੇ ਤਾਂ ਕਰਕੇ ਜਿਹੜਾ ਪਾਣੀ ਦਾ ਪ੍ਰਭਾਵ ਇਸ ਬੰਨੇ ਥੋੜ੍ਹਾ ਘੱਟ ਹੁੰਦਾ ਹੈ, ਪਰ ਸਾਧ ਸੰਗਤ ਜੀ ਆਪਾਂ ਅਵੇਸਲੇ ਨਾ ਹੋਈਏ, ਫਿਰ ਵੀ ਆਪਾਂ ਨਾਮ ਸਿਮਰਨ ਵਿੱਚ ਜੁੜਿਆ ਕਰੀਏ, ਗੁਰਬਾਣੀ ਵਿੱਚ ਜੁੜਿਆ ਕਰੀਏ। ਪਤਾ ਕੋਈ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਹੈ। ਸਾਧ ਸੰਗਤ ਜੀ, ਵਸਦੇ ਹੱਸਦੇ ਘਰ ਮਿੰਟਾਂ ਸਕਿੰਟਾਂ ਵਿੱਚ ਝਾੜ ਕੇ ਉਹ ਮਾਰਦਾ ਹੈ। ਪਾਣੀ ਜਿਹੜਾ ਵਾ ਪਿਤਾ ਹੈ, ਪਵਨ ਗੁਰੂ ਪਾਣੀ ਪਿਤਾ। ਜਿਹੜਾ ਪਾਣੀ ਆ ਉਹ ਸੰਸਾਰ ਦਾ ਪਿਤਾ ਹੈ। ਤੇ ਮਾਤਾ ਧਰਤ ਮਹੱਤ, ਤੇ ਮਾਤਾ ਜਿਹੜੀ ਹੈ ਧਰਤੀ ਨੂੰ ਮਾਤਾ ਕਿਹਾ ਗਿਆ ਹੈ, ਕਿਉਂਕਿ ਸਾਧ ਸੰਗਤ ਜੀ ਇਹਨਾਂ ਦੇ ਨਾਲ ਹੀ ਸਾਡਾ ਜੀਵਨ ਆ, ਇਹਦੇ ਦੇ ਨਾਲ ਹੀ ਸਾਰਾ ਜਿਹੜਾ ਸੰਸਾਰ ਹੈ ਉਹ ਚੱਲ ਰਿਹਾ ਹੈ।
ਸੋ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਰਹਾਉ ਵਿਸ਼ਰਾਮ ਦਿੰਦੇ ਨੇ। ਗੁਣ ਨਿਧਾਨ ਰਿਦ ਭੀਤਰ ਵਸਿਆ ਤਾਂ ਦੂਖ ਭਰਮ ਭਉ ਭਾਗਾ। ਕਹਿੰਦੇ ਜਦੋਂ ਪਰਮਾਤਮਾ ਨੇ ਆਪਣੇ ਗੁਣ ਬਖਸ਼ਿਸ਼ ਕੀਤੇ, ਹਿਰਦੇ ਅੰਦਰ ਭੀਤਰ ਪਰਮਾਤਮਾ ਦਾ ਜਿਹੜਾ ਵਾ ਵਾਸ ਹੋਇਆ, ਤਾਂ ਕੀ ਹੋਇਆ? ਦੂਖ ਭਰਮ ਭਉ ਭਾਗਾ। ਕਿ ਜਿਹੜਾ ਰੋਗੀ ਦਿਨ ਰਾਤ ਮੰਜੇ ਤੇ ਬੈਠਾ ਵਿਲਲਾ ਰਿਹਾ ਸੀ, ਭਰਮ ਭਉ ਭਾਗਾ, ਫਿਰ ਦੁੱਖ ਵੀ ਦੂਰ ਹੋਏ, ਭਰਮ ਵੀ ਖਤਮ ਹੋਏ। ਭਈ ਪ੍ਰਾਪਤ ਵਸਤ ਅਗੋਚਰ RAM ਨਾਮ ਰੰਗ ਲਾਗੈ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਭਈ ਪ੍ਰਾਪਤ ਵਸਤ ਅਗੋਚਰ RAM ਨਾਮ ਰੰਗ ਲਾਗਾ। ਜਦੋਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕੀਤਾ, ਪਰਮਾਤਮਾ ਨੇ ਹਿਰਦੇ ਅੰਦਰ ਆਨੰਦ ਪੈਦਾ ਕਰ ਦਿੱਤਾ। ਚਿੰਤੇ ਅਚਿੰਤਾ ਸੋਚਿਆ ਸੋਚਾ ਸੋਗ ਲੋਭ ਮੋਹ ਥਾਕਾ। ਫਿਰ ਕਹਿੰਦੇ ਜੀ ਚਿੰਤਾ ਖਤਮ ਹੋਈ, ਅਚਿੰਤ ਮਨ ਰਹਿੰਦਾ ਸੀ, ਦਿਨ ਰਾਤ ਚਿੰਤਾ ਦੇ ਵਿੱਚ ਸਮਾਂ ਲੰਘਦਾ ਸੀ, ਸੋਚਾਂ ਦੇ ਵਿੱਚ ਜਿਹੜਾ ਸੀ ਜਿਹੜਾ ਧਿਆਨ ਸੀ ਉਹ ਰਹਿੰਦਾ ਸੀ। ਸੋਗ ਲੋਭ ਮੋਹ ਥਾਕਾ, ਜਿਹੜਾ ਸੋਗ ਦੇ ਵਿੱਚ ਹੀ ਦਿਨ ਰਾਤ ਕੱਢਦਾ ਸੀ, ਲੋਭ ਦੇ ਵਿੱਚ ਹੀ ਕੱਢਦਾ ਸੀ, ਮੋਹ ਥਾਕਾ, ਜਿਹੜਾ ਮੋਹ ਦੇ ਵਿੱਚ ਹੀ ਥੱਕਿਆ ਰਹਿੰਦਾ ਹੁੰਦਾ ਸੀ। ਪਰ ਜਦੋਂ ਪਰਮਾਤਮਾ ਨੇ ਨਾਮ ਬਖਸ਼ਿਸ਼ ਕਰਤਾ, ਹਉਮੈ ਰੋਗ ਮਿਟੈ ਕਿਰਪਾ ਤੇ ਜਮ ਤੇ ਭਏ ਵਿਬਾਕਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਹਉਮੈ ਦਾ ਰੋਗ ਖਤਮ ਹੋਇਆ, ਪਰਮਾਤਮਾ ਦੀ ਕਿਰਪਾ ਹੋਈ, ਜਮ ਤੇ ਭਏ ਵਿਬਾਕਾ। ਜਮ ਦਾ ਜਿਹੜਾ ਸੀ ਸਾਥ, ਜਿਹੜਾ ਦਿਨ ਰਾਤ ਆਪ ਜੀ ਦੇ ਨਾਲ ਚੱਲ ਰਿਹਾ ਏ, ਉਹਦਾ ਵੀ ਜਿਹੜਾ ਵਾ ਇੱਕ ਦਿਨ ਪਰਮਾਤਮਾ ਨੇ ਨਿਪਟਾਰਾ ਕਰ ਦਿੱਤਾ ਕਿ ਭਾਈ ਜਦੋਂ ਤੇਰਾ ਸਮਾਂ ਆਇਆ ਤੂੰ ਉਦੋਂ ਹੀ ਇਸ ਸੰਸਾਰ ਦੇ ਵਿੱਚ ਆਣ ਕੇ ਇਸ ਵਿਅਕਤੀ ਨੂੰ ਮਿਲ, ਪਹਿਲਾਂ ਜਿਹੜਾ ਤੇਰਾ ਕੋਈ ਕੰਮ ਨਹੀਂ। ਉਹ ਤਾਂ ਕਿਰਪਾ ਹੁੰਦੀ ਹੈ ਜੇਕਰ ਨਾਮ ਜਪੀਏ ਤੇ। ਫਿਰ ਅੱਗੇ ਬਖਸ਼ਿਸ਼ ਕਰਦੇ ਨੇ, ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਭਾਣੀ। ਕਹਿੰਦੇ ਜੀ ਗੁਰੂ ਦੀ ਸੇਵਾ ਵਿੱਚ ਦਿਨ ਰਾਤ ਲੰਘਾਉਣ ਲੱਗਾ। ਗੁਰ ਕੀ ਟਹਿਲ ਗੁਰੂ ਕੀ ਸੇਵਾ ਗੁਰ ਕੀ ਆਗਿਆ ਪਾਣੀ, ਕਿ ਗੁਰੂ ਦੀ ਸੇਵਾ ਵਿੱਚ ਹੀ ਆਪਣੇ ਆਪ ਨੂੰ ਲਾ ਲਿਆ, ਗੁਰੂ ਦੀ ਟਹਿਲ ਵਿੱਚ ਹੀ ਪਾਣੀ।